ਜੀ, ਕਿਵੇਂ ਹੋ ਸਾਰੇ? I hope ਠੀਕ ਹੋਵੋਗੇ, ਵਧੀਆ ਹੀ ਚਾਹੀਦੇ ਹੋ। ਹਾਂਜੀ, ਅੱਜ ਆਪਾਂ ਟੌਪਿਕ ਲੈ ਕੇ ਆਏ ਆਂਗੇ ਤੀਰਾ, ਮੋਢਾ ਤੇ ਪਲੋਈਆਂ। ਜਿਹੜੇ ਬਿਗਨਰਸ ਨੇਗੇ, ਉਹਨਾਂ ਲਈ ਮੋਸਟਲੀ ਜ਼ਿਆਦਾ ਮਤਲਬ ਕਿ ਇਹ ਹੈਲਪਫੁਲ ਰਹਿੰਦੀ ਹੈ ਵੀਡੀਓ। ਜਿਨ੍ਹਾਂ ਨੂੰ ਪਤਾ ਗਾ, ਸਿਲਾਈ ਕਰਦੇ ਰਹਿੰਦੇ ਨੇ, ਉਹਨਾਂ ਲਈ ਤਾਂ ਚਲੋ ਠੀਕ ਹੈ, ਪਰ ਜਿਹੜੇ ਨਵੇਂ ਸਟਿਚ ਕਰਨ ਲੱਗੇ ਨੇ, ਮਤਲਬ ਕਿ ਉਹਨਾਂ ਨੂੰ ਪੰਜਾਬੀ ਵਿੱਚ ਕੋਈ ਹੁੰਦੇ ਨੇ, ਨਹੀਂ ਭੈਣਾਂ ਨੂੰ ਕਈ ਵਾਰੀ ਸਮਝ ਆਉਂਦਾ ਨਾ, ਫਿਰ ਉਹ ਬਾਰ-ਬਾਰ ਵੀਡੀਓ ਦੇਖਣ ਨੂੰ ਸਰਚ ਮਾਰਦੇ ਨੇ, ਤਾਂ ਚਲੋ ਆਪਣੀ ਵੀਡੀਓ ਉਹਨਾਂ ਲਈ ਹੈਲਪਫੁਲ ਹੋਣੀ ਚਾਹੀਦੀ ਆ। ਤੇ ਹਾਂਜੀ, ਇਹ ਅੱਜ ਆਪਾਂ ਬਣਾ ਰਹੇ ਹਾਂ 19 17 19 ਦੀ ਫਿਟਿੰਗ ਦੇ ਹਿਸਾਬ ਦੇ ਨਾਲ, ਤੇ ਨਾਰਮਲ ਨੈਕ, ਬੈਕ ਵਾਲਾ ਵੀ ਨਾਰਮਲ ਤੇ ਫਰੰਟ ਵਾਲਾ ਵੀ ਨਾਰਮਲ ਨੈਕ। ਤੇ ਉਹਦੇ ਲਈ ਆਪਾਂ ਨੇ ਤੀਰਾ ਰੱਖਣਾਗਾ 6.75 ਇੰਚ। 6.75 ਇੰਚ ਤੇ ਮੈਂ ਨਿਸ਼ਾਨੀ ਲਗਾਈ ਹੋਈ ਆ। ਤੇ ਮੋਢਾ ਆਪਾਂ ਰੱਖਣਾਗਾ 7.25 ਇੰਚ। ਹਾਂਜੀ, 7.25 ਇੰਚ ਤੇ ਵੀ ਆਪਾਂ ਨਿਸ਼ਾਨੀ ਲਾਈ ਹੋਈ ਆ। ਮਤਲਬ ਕਿ ਤੀਰਾ ਆਪਾਂ ਰੱਖਣਾਗਾ 6.75 ਤੇ ਮੋਢਾ ਆਪਾਂ ਰੱਖਣਾਗਾ 7.25। ਹਾਂਜੀ, ਬਾਕੀ ਕਾਟ ਵਗੈਰਾ ਪੈ ਜਾਂਦੀ ਹੈਗੀ ਆਪਣੀ, ਵਧੀਆ ਕਾਟ ਪੈ ਜਾਂਦੀ ਹੈ। ਫਿਰ ਆਪਾਂ ਜਿੰਨਾ ਆਪਾਂ ਮੋਢਾ ਜ਼ਿਆਦਾ ਰੱਖਾਂਗੇ, ਉਨੀ ਫਿਰ ਕਾਟ ਪਾਉਣ ਵਿੱਚ ਦਿੱਕਤ ਆਊਗੀ, ਫਿਰ ਬਾਂਹ ਦੇ ਮੋਢੇ ਚੜ੍ਹਨ ਦੇ ਵਿੱਚ ਦਿੱਕਤ ਆਊਗੀ। ਇਸ ਲਈ ਆਪਾਂ ਨੇ ਆਪਣਾ ਮੋਢਾ ਕਿੰਨਾ ਰੱਖਣਾਗਾ? 7.25 ਇੰਚ। ਹਾਂਜੀ, ਇਹ ਆਪਾਂ ਇੱਕ ਬਾਕਸ ਤਿਆਰ ਕਰ ਲਾਂਗੇ। ਤੇ ਇੱਥੋਂ ਆਪਾਂ ਪਹਿਲਾਂ ਆਪਾਂ ਹਮੇਸ਼ਾ ਪਿਛਲੇ ਮੋਢੇ ਦੀ ਕਾਟ ਹੀ ਪਾਉਣੇ ਹੁੰਦੇ ਹੈਗੇ। ਇਹ ਆਪਾਂ ਪਾਵਾਂਗੇ 2.25 ਇੰਚ ਦੇ। ਇੱਥੋਂ ਆਪਾਂ ਨਿਸ਼ਾਨ ਲਗਾ ਲਿਆ 2.25 ਇੰਚ ਦਾ। ਉਸ ਤੋਂ ਬਾਅਦ ਥੋੜਾ ਜਿਹਾ ਇਦਾਂ ਗਲਾਈ ਕਰਕੇ ਪਾ ਦਿਓ। ਮਤਲਬ ਕਿ ਤੁਹਾਨੂੰ ਕੋਈ ਵੀ, ਮਤਲਬ ਜਿਹੜੀ ਨਵੀਆਂ ਭੈਣਾਂ ਸਿਲਾਈ ਕਰਨ ਸਿੱਖਦੀਆਂ ਨੇ ਜਾਂ ਕਿੱਦਾਂ, ਉਹਨਾਂ ਨੂੰ ਮਤਲਬ ਕਿ ਕੋਈ ਵੀ ਬਾਹਲਾ ਮਿਣਨ ਦੀ ਜ਼ਰੂਰਤ ਨਹੀਂ ਹੈਗੀ। ਸਿੰਪਲੀ ਵਧੀਆ ਬਸ ਨਿਸ਼ਾਨ ਲਗਾ ਕੇ ਇਸ ਤਰ੍ਹਾਂ, ਤੇ ਤੁਸੀਂ ਪਿਛਲੇ ਮੋਢੇ ਦੀ ਕਾਟ ਆਪਣੀ ਪੈ ਜਾਂਦੀ ਹੈ। ਜਿਹੜੀ ਫਰੰਟ ਵਾਲੀ ਹੁੰਦੀ ਆ, ਉਹ ਆਪਾਂ ਮਤਲਬ ਕਿ ਬਾਅਦ ਚ ਹੀ ਪਾਵਾਂਗੇ। ਹਾਂਜੀ, ਉਹ ਮਤਲਬ ਕਿ ਆਪਣੀ 1 ਇੰਚ ਤੇ ਪਊਗੀ, ਜਿਹੜੀ ਬੈਕ ਮੋਢੇ ਦੀ ਉਹ 2 ਇੰਚ ਤੇ ਪੈ ਜੂਗੀ। ਹਾਂਜੀ, ਤੇ ਹੁਣ ਆਪਾਂ ਲਾਉਣੀ ਆ ਪਲੋਈ ਦੀ ਨਿਸ਼ਾਨੀ। ਪਲੋਈ ਦੀ ਨਿਸ਼ਾਨੀ ਤੋਂ ਪਹਿਲਾਂ ਆਪਾਂ ਇੱਕ ਫਰੰਟ ਮੋਢੇ ਦੇ ਉੱਪਰ ਨਾ ਅੱਧੇ ਇੰਚ ਦੀ ਕਾਟ ਪੈਂਦੀ ਆ। ਜਿਨ੍ਹਾਂ ਨੂੰ ਪਤਾ ਹੈਗਾ, ਉਹ ਮਤਲਬ ਕਿ ਭੈਣਾਂ ਕੀ ਕਰਦੀਆਂ ਨੇ, ਮੂਹਰਲੇ ਪੱਲੇ ਨੂੰ ਥੋੜਾ ਜਿਹਾ ਛੋਟਾ ਕਰ ਲੈਂਦੀਆਂ ਨੇ, ਪਿਛਲੇ ਪੱਲੇ ਨੂੰ ਥੋੜਾ ਜਿਹਾ ਵਧਾ ਕੇ ਰੱਖ ਲੈਂਦੀਆਂ ਨੇ ਅੱਧੇ ਇੰਚ ਦੇ ਫਰਕ ਨਾਲ। ਤੇ ਆਪਾਂ ਕੀ ਹੈ, ਹੁਣ ਆਪਾਂ ਸੌਖਾ ਹੀ ਕਰ ਲੈਣਾ ਤਰੀਕਾ ਕਿ ਇਕੱਲੇ ਫਰੰਟ ਪੱਲੇ ਦੇ ਵਿੱਚ ਇੱਥੋਂ ਇੱਕ ਅੱਧੇ ਇੰਚ ਦੀ ਕਾਟ ਪਾਉਣੀ, ਸਿਰਫ ਅੱਧੇ ਇੰਚ ਦੀ ਆ। ਦੇਖੋ, ਅੱਧੇ ਇੰਚ ਦੀ ਕਾਟ ਹੀ ਪਾਉਣੀ ਆ ਆਪਾਂ ਨੇ। ਹੁਣ ਆਪਾਂ ਲਗਾਉਣੀ ਆ ਪਲੋਈ ਦੀ ਨਿਸ਼ਾਨੀ। ਪਲੋਈ ਆਪਣੀ ਤਿਆਰ ਹੈ 11 ਇੰਚ ਤੇ, ਤੇ ਆਪਾਂ ਲਾਵਾਂਗੇ 11.5 ਇੰਚ ਤੇ। 11.5 ਇੰਚ ਤੇ ਕਿਉਂ ਲਾਵਾਂਗੇ? ਅੱਧਾ ਇੰਚ ਆਪਣਾ ਇੱਥੇ ਮੋਢੇ ਦੀ ਸਿਲਾਈ ਵਿੱਚ ਆ ਜਾਊਗਾ ਤੇ ਆਪਣੀ ਪਲੋਈ 11 ਇੰਚ ਹੀ ਤਿਆਰ ਰਹਿ ਜਾਊਗੀ, ਠੀਕ ਹੈ। ਤੇ ਗੈਪ ਆਪਾਂ ਦੇਵਾਂਗੇ 3.5 ਇੰਚ ਦਾ।
ਤੇ ਤੁਸੀਂ ਪਲੋਈ ਦੀ ਲੈਂਥ ਹੈ ਜਿਹੜੀ, ਉਹ ਤੁਸੀਂ 7 ਇੰਚ ਵੀ ਰੱਖ ਸਕਦੇ ਹੋ, 6.5 ਵੀ ਰੱਖ ਸਕਦੇ ਹੋਗੇ, ਆਪਣੀ ਫਿਟਿੰਗ ਦੇ ਅਕੋਰਡਿੰਗ ਰੱਖ ਸਕਦੇ ਹੋ। ਹਾਂਜੀ, 7 ਇੰਚ ਜਿਹੜੀ ਉਹ ਮਤਲਬ ਕਿ ਵਧੀਆ ਵੀ ਫਿਨਿਸ਼ਿੰਗ ਜਿਹੀ ਆ ਜਾਂਦੀ, ਫਿਟਿੰਗ ਵੀ ਵਧੀਆ ਸੋਹਣਾ ਲੱਗਦਾ। ਇਹ ਆਪਾਂ 3.5 ਇੰਚ ਦੇ ਗੈਪ ਦੇ ਨਾਲ ਨਿਸ਼ਾਨੀ ਲਗਾ ਲਈ, ਠੀਕ ਹੈ। ਤੇ ਹੁਣ ਆਪਾਂ ਜਿਹੜਾ ਸੈਂਟਰ ਕਰਨਾ ਇਹਦਾ, ਇਹ ਆਪਾਂ ਸੈਂਟਰ ਕਰ ਲਾਂਗੇ 3.5 ਇੰਚ ਤੇ। ਇੱਥੇ ਬਸ ਥੋੜਾ ਜਿਹਾ, ਮਿਣਨ ਦੀ ਜ਼ਿਆਦਾ ਜ਼ਰੂਰਤ ਨਹੀਂ, ਆਪਾਂ ਕਹਿੰਦੇ ਅੱਧਾ ਇੰਚ ਹੀ ਹੋਵੇ ਵੀ, ਬਸ ਥੋੜਾ ਥੋੜਾ ਮਤਲਬ ਕਿ ਇੱਥੋਂ ਐ ਪਲੋਈ ਨੂੰ ਮਤਲਬ ਕਿ ਡੂੰਘਾਈ ਦੇਣ ਦੀ ਜ਼ਰੂਰਤ ਹੁੰਦੀ ਹੈ। ਇਹ ਨਿਸ਼ਾਨੀ ਲਗਾਉਣ ਤੋਂ ਪਹਿਲਾਂ ਹੀ ਮਤਲਬ ਕਿ ਵੀ ਆਪਾਂ ਨਾ ਵੀ ਨਿਸ਼ਾਨੀ ਲਗਾਵਾਂਗੇ ਨਾ, ਤਾਂ ਵੀ ਮਤਲਬ ਕਿ ਇਹ ਚੀਜ਼ ਨੂੰ ਆਪਾਂ ਕੰਪਲੀਟ ਕਰ ਸਕਦੇ। ਜੇ ਆਪਾਂ ਪਲੋਈ ਪਾਵਾਂਗੇ ਨਾ ਇਦਾਂ ਫੋਲਡ ਕਰਕੇ, ਤਾਂ ਉਦੋਂ ਇੱਥੋਂ ਮਤਲਬ ਕਿ ਸਟਾਰਟ ਤੋਂ ਬਿਲਕੁਲ ਤਿਰਛਾ ਜਿਹਾ ਚੁੱਕ ਕੇ ਤੇ ਵਧਾਉਂਦੇ ਵਧਾਉਂਦੇ ਮਤਲਬ ਕਿ ਆਪਾਂ ਕੱਪੜੇ ਨੂੰ ਜ਼ਿਆਦਾ ਵਿੱਚ ਲੈ ਲੈਣਾ ਡੂੰਘਾਈ ਦੇ ਨਾਲ। ਜਿੰਨੀ ਆਪਾਂ ਡੂੰਘਾਈ ਦੇ ਨਾਲ ਆਪਾਂ ਪਲੋਈ ਪਾਵਾਂਗੇ ਨਾ, ਆਪਣੀ ਫਿਟਿੰਗ ਉਨੀ ਵਧੀਆ ਤਿਆਰ ਹੋਊਗੀ। ਹਾਂਜੀ, ਹੁਣ ਆਪਾਂ ਲੈਣੀ ਹੈਗੀ ਆਪਣੀ ਵੇਸਟ, ਕਮਰ, ਮਤਲਬ ਕਿ ਕਮਰ ਆਪਣੀ ਤਿਆਰ ਹੈ 13.5, 13.5 ਤੇ ਨਿਸ਼ਾਨ ਲਗਾ ਲਵਾਂਗੇ। ਤੇ ਹਿੱਪ ਆਪਣੀ ਇੱਥੋਂ ਹੈਗੀ ਆ 19 ਇੰਚ ਤੇ ਸੈਂਟਰ ਵਾਲੀ ਫਿਟਿੰਗ ਆਪਣੀ ਹੈਗੀ 17 ਇੰਚ। ਇਹ ਆਪਾਂ ਪਲੋਈ ਦੇ ਵਿੱਚ ਦੇਵਾਂਗੇ ਅੱਧਾ ਇੰਚ, ਇਸ ਕਰਕੇ ਆਪਾਂ ਇਹਨੂੰ 18 ਇੰਚ ਤੇ ਲਾਵਾਂਗੇ। ਤੇ ਫਸਟ ਫਿਟਿੰਗ ਨੂੰ ਵੀ ਆਪਾਂ ਨੇ ਕੀ ਕਰਨਾ, ਅੱਧਾ ਇੰਚ ਵਧਾ ਕੇ ਰੱਖਾਂਗੇ। ਜੇ ਆਪਣੀ ਇਹ 19 ਹੈ ਤਾਂ ਆਪਾਂ 20 ਤੇ ਨਿਸ਼ਾਨੀ ਲਾਵਾਂਗੇ। ਹਾਂਜੀ, ਇੱਥੋਂ ਆਪਾਂ ਬਸ ਸੈੱਟ ਕਰ ਲੈਣਾਗਾ ਆਪਣੇ ਮੋਢੇ ਤਿਰੇ ਨੂੰ। ਤੇ ਹੁਣ ਜਿਹੜੀ ਆਪਣੀ ਸੈਕੰਡ ਪਲੋਈ ਆ, ਇਹ ਮਤਲਬ ਕਿ ਕੀ ਹੈ ਇਹਦਾ, ਇਹਨੂੰ ਮਤਲਬ ਕਿ ਆਪਾਂ ਥੋੜਾ ਜਿਹਾ ਆਪਣੇ ਮੋਢੇ ਦੇ ਅੰਦਰਲੀ ਸਾਈਡ ਤੋਂ ਲਵਾਂਗੇ। ਜਿਵੇਂ ਆਪਣੀ ਆਹ ਚੀਜ਼ ਹੈ ਨਾ, ਇਹ ਤੋਂ ਅੰਦਰਲੀ ਸਾਈਡ ਤੇ ਲਵਾਂਗੇ। ਹਾਂਜੀ, ਇਹ ਆਪਾਂ ਲੈਣੀ ਹੈਗੀ 2 ਇੰਚ ਤੇ, 2 ਇੰਚ ਤੇ ਲਵਾਂਗੇ। ਜ਼ਿਆਦਾ ਆਪਾਂ ਇਹਦੇ 'ਚ ਗੈਪ ਨਹੀਂ ਪਾਵਾਂਗੇ ਕਿਉਂਕਿ ਫਿਰ ਬਾਹਲੀ ਜ਼ਿਆਦਾ ਦੂਰ ਹੋ ਜਾਣੀ ਹੈ, ਠੀਕ ਹੈ। ਇਹ ਆਪਾਂ ਸਿਰਫ 2 ਇੰਚ ਦੀ ਗੈਪ ਲਵਾਂਗੇ। ਘੱਟ ਤੁਸੀਂ ਲੈ ਸਕਦੇ ਹੋ ਕਿ ਗੈਪ ਵੱਧ ਨਹੀਂ ਲੈ ਸਕਦੇ ਹੈਗੇ। ਆਪਾਂ ਨਿਸ਼ਾਨ ਲਗਾ ਦੇਵਾਂਗੇ। ਤੇ ਜਿਹੜੀ ਆਹ ਵਾਲੀ ਪਲੋਈ ਹੈ, ਮਤਲਬ ਕਿ ਇਹ ਸੇਧ 'ਚ ਹੀ ਲੈਣੀ ਹੁੰਦੀ ਆਪਾਂ ਨੇ, ਮਤਲਬ ਕਿ ਜਿਵੇਂ ਆਹ ਨਿਸ਼ਾਨ ਲੱਗਿਆ ਹੋਇਆ ਆਪਣਾ, ਇਹਦੀ ਸੇਧ ਵਿੱਚ ਆਪਾਂ 2.25 ਇੰਚ ਤੇ, ਆ ਦੇਖੋ 2.25 ਇੰਚ ਤੇ ਹੋ ਗਈ ਨਾ, ਉਹਦਾ ਗੈਪ ਵੀ 2.25 ਤੇ ਹੋ ਗਿਆ ਇਧਰੋਂ ਵੀ। ਇਹ ਵਧੀਆ ਆਪਣੀ ਮਤਲਬ ਕਿ ਸੈਂਟਰ ਵਾਲੀ ਪੂਰੀ ਵਧੀਆ ਪੈ ਗਈ ਆ। ਇੱਥੋਂ ਆਪਾਂ ਲਾਵਾਂਗੇ 6.75 ਇੰਚ ਤੇ। ਆਹ ਦੇਖੋ ਤੁਸੀਂ, ਵਧੀਆ ਦਿਖਾਈ ਦੇ ਰਿਹਾ ਨਾ। ਹਾਂਜੀ, ਇਹ ਆਪਾਂ ਇਹਦੀ ਸ਼ੇਪ ਬਣਾ ਦੇਣੀ ਆ ਤੁਸੀਂ ਦੇਖੋ, ਠੀਕ ਹੈ। ਹੁਣ ਇਹ ਜਦੋਂ ਮੈਂ ਕੁੜਤੀ ਸਟਿਚ ਕਰਾਂਗੀ, ਤੁਹਾਨੂੰ ਮੈਂ ਉਹਦੀ ਵੀ ਵੀਡੀਓ ਪਾਵਾਂਗੀ ਸਟਿਚ ਕਰਨ ਦੀ। ਸੋ ਹੁਣ ਲਈ thank you, ਧੰਨਵਾਦ। ਵੀਡੀਓ ਦੇਖਣ ਵਾਸਤੇ ਮੈਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ।